Narendra Bhai Modi, Bharatiya Janata party. ਦਸ ਸਾਲ ਪਹਿਲਾਂ ਤੇਰੇ ਬੇਟੇ ਨੂੰ ਕੈਂਸਰ ਹੋਇਆ ਸੀ, ਕਿੱਥੋਂ ਦਵਾਈ ਲਿੱਤੀ? ਕਹਿੰਦਾ ਪੀਜੀਆਈ ਤੋਂ। ਮੈਂ ਕਿਹਾ ਅੱਜ ਦਸ ਸਾਲ ਬਾਅਦ? ਕਹਿੰਦਾ ਪੀਜੀਆਈ। ਮੈਂ ਕਿਹਾ ਫਿਰ ਤੈਂ ਕੀ ਖੱਟਿਆ? ਦੱਸੋ ਕੂਰੇ ਵਾਲਿਓ, ਅਸੀਂ ਕੀ ਖੱਟਿਆ? ਇੱਕ ਸੌ ਚਾਲੀ ਪਿੰਡ ਬਿਨਾਂ ਹਸਪਤਾਲ ਦੇ, ਬਿਨਾਂ ਹਸਪਤਾਲ ਦੇ ਅਸੀਂ।
ਭਾਜਪਾ ਵੱਲੋਂ ਦੇਸ਼ ਵਿਆਪੀ ਅ, ਜੋ ਮੈਂਬਰਸ਼ਿਪ ਮੁਹਿੰਮ ਚਲਾਈ ਗਈ ਹੈ, ਉਸ ਦੇ ਮੱਦੇਨਜ਼ਰ ਅੱਜ ਅ, ਰੂਪਨਗਰ ਦੇ ਜ਼ਿਲ੍ਹਾ ਭਾਜਪਾ ਪ੍ਰਧਾਨ ਅਜੇਵੀਰ ਸਿੰਘ ਲਾਲਪੁਰਾ ਉਚੇਚੇ ਤੌਰ ਤੇ ਬਲਾਕ nurpurbedi ਦੇ ਪਿੰਡ ਕਰੂਰਾ ਵਿਖੇ ਆਪਣੇ ਅ, ਪ੍ਰਾਈਵੇਟ ਹੈਲੀਕਾਪਟਰ ਰਾਹੀਂ ਪਹੁੰਚੇ ਹੈ। ਹੈਲੀਕਾਪਟਰ ਦੀ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਇਸ ਹੈਲੀਕਾਪਟਰ ਦੇ ਰਾਹੀਂ ਇੱਥੇ ਪਹੁੰਚੇ। ਵਿਸ਼ੇਸ਼ ਤੌਰ ਤੇ ਹੈਲੀਪੈਡ ਦਾ ਇੰਤਜ਼ਾਮ ਤੇ ਕੀਤਾ ਗਿਆ ਸੀ ਤੇ ਉਹਨਾਂ ਦੇ ਸਵਾਗਤ ਲਈ ਵੱਡੀ ਗਿਣਤੀ 'ਚ ਪਿੰਡ ਵਾਸੀ ਵੀ ਪਹੁੰਚੇ ਨੇ। ਆਲੇ ਦੁਆਲੇ ਮੈਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਕਿ ਚਾਰੇ ਪਾਸੇ ਪਿੰਡ ਦੇ ਲੋਕਾਂ ਨੇ ਜਮਾਵੜਾ ਲੱਗਿਆ ਹੋਇਆ, ਜੋ ਕਿ ਉਹਨਾਂ ਦੇ ਸਵਾਗਤ ਲਈ ਇੱਥੇ ਪਹੁੰਚੇ ਨੇ। ਵੱਡੀ ਗਿਣਤੀ 'ਚ ਪਾਰਟੀ ਦੇ ਸਮਰਥਕ, ਪਾਰਟੀ ਦੇ ਨ- ਜੁੜਨ ਵਾਲੇ ਲੋਕ ਇੱਥੇ ਪਹੁੰਚੇ ਨੇ। ਸੋ ਬਿਲਕੁਲ ਜੋ ਪ- ਭਾਜਪਾ ਦੀ ਮੈਂਬਰਸ਼ਿਪ ਮੁਹਿੰਮ ਦੇ ਮੱਦੇਨਜ਼ਰ ਅੱਜ ਇੱਥੇ ਇੱਕ ਵੱਡਾ ਅ, ਜੋ ਕੋਈ ਮੀਟਿੰਗ ਵੀ ਕੀਤੀ ਜਾ ਰਹੀ ਹੈ, ਉਹ ਮੀਟਿੰਗ ਦੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਹੁਣ ਅਸੀਂ ਗੱਲਬਾਤ ਕਰਦੇ ਹਾਂ ਲਾਲਪੁਰਾ ਸਾਹਿਬ ਦੇ ਨਾਲ, ਤੋਂ ਜਾਣਦੇ ਹਾਂ ਉਹਨਾਂ ਦੀ ਕਿ ਇਸ ਮੈਂਬਰਸ਼ਿਪ ਮੁਹਿੰਮ ਨੂੰ ਕਿਵੇਂ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਹੈ ਤੇ ਉਹਨਾਂ ਵੱਲੋਂ, ਉਹਨਾਂ ਦੀ ਸੰਸਥਾ ਵੱਲੋਂ ਚਲਾਏ ਗਏ ਵੱਖ-ਵੱਖ ਕੰਮਾਂ ਨੂੰ ਕਿਸ ਤਰੀਕੇ ਨਾਲ ਲੋਕ ਦੇਖਦੇ ਨੇ।
ਕਿਉਂਕਿ ਤਿੰਨ ਚਾਰ ਮਹੀਨੇ ਪਹਿਲੋਂ ਇਲੈਕਸ਼ਨ ਦਾ ਦੌਰ ਸੀ ਔਰ ਇੱਕ ਬਹੁਤ ਵੱਡਾ ਸਾਜ਼ਿਸ਼ ਪੂਰੀ ਦੁਨੀਆ ਦੇ ਵਿੱਚ ਰਚੀ ਗਈ ਸੀ ਵੀ ਕਿਸੇ ਤਰੀਕੇ ਵੱਧਦੇ ਭਾਰਤ ਨੂੰ ਕਿਵੇਂ ਰੋਕਿਆ ਜਾਵੇ, ਕਿਸੇ ਤਰੀਕੇ ਨਰਿੰਦਰ ਭਾਈ ਮੋਦੀ ਜਿਹੜਾ ਪੂਰੀ ਦੁਨੀਆ 'ਚ ਭਾਰਤ ਦਾ ਨਾਮ ਚਮਕਾ ਰਿਹਾ ਹੈ, ਉਹਨੂੰ ਕਿਸ ਤਰ੍ਹਾਂ ਰੋਕਿਆ ਜਾਵੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਤੁਸੀਂ ਸਾਰਿਆਂ ਨੇ ਇੱਕ ਮਾ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਜਦੋਂ ਇਹ ਟੈਸਟ ਸੀ ਸੱਚ ਤੇ ਝੂਠ ਦਾ, ਜਦੋਂ ਟੈਸਟ ਸੀ ਦੇਸ਼ ਦੀ ਤਰੱਕੀ ਦਾ, ਤੁਸੀਂ ਸਾਰਿਆਂ ਨੇ ਸਾਡਾ।
ਮੇਰੀ ਵੀ ਉਮਰ ਚੁਹੱਤਰ, ਲੇਕਿਨ ਮੈਂ ਐਸੇ ਇਨਸਾਨ ਕਦੀ ਨਹੀਂ ਦੇਖੇ, ਐਸੀ ਸ਼ਖਸੀਅਤਾਂ ਕਦੇ ਨਹੀਂ ਦੇਖੀਆਂ, ਐਸੇ ਬਰੂਦ ਦੇ ਭੰਡਾਰ, ਬਰੂਦ ਦੇ ਭੰਡਾਰ, ਮਹਾਨ ਸ਼ਕਤੀਆਂ ਵਰਲਡ ਦੀਆਂ ਮੈਂ ਨਹੀਂ ਦੇਖੀਆਂ ਕਦੇ। ਔਰ ਜੋ कहता ਉਹ ਕਰਤਾ।
ਮੈਂ ਤੁਹਾਨੂੰ ਬੜਾ ਫਖਰ ਮਹਿਸੂਸ ਕਰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਰਾਸ਼ਟਰੀ ਅਧਿਅਕਸ਼ ਵੀ ਬੇਸਿਕਲੀ ਅਨੰਦਪੁਰ ਸਬ ਡਿਵੀਜ਼ਨ ਤੋਂ ਹੈ, ਜੇਪੀ ਨੱਡਾ। ਰਿਹਾਇਸ਼ ਬੇਸ਼ੱਕ ਉਹਨਾਂ ਦੀ ਬਿਲਾਸਪੁਰ ਹੈ, ਵਿਜੇ ਨਗਰ ਪੈਂਦਾ ਪਿੰਡ ਉਹਨਾਂ ਦਾ ਉੱਥੇ, ਪਰ ਉਹ ਬੇਸਿਕਲੀ ਨੰਗਲੀ ਤੋਂ ਗਏ ਹੈ। ਜੇ ਅੱਜ ਪਾਰਲੀਮੈਂਟ ਬੋਰਡ ਦਾ ਮੈਂਬਰ, ਮਤਲਬ ਇਹ ਬੜੀ ਫਖਰ ਦੀ ਗੱਲ ਹੈ, ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਜਿਹੜੇ ਪੂਰੇ ਹਿੰਦੁਸਤਾਨ 'ਚ ਸਿਰਫ ਤੇਰਾਂ ਬੰਦੇ ਨੇ, ਤੇਰਾਂ ਚੋਂ ਦੋ ਬੰਦੇ ਅਨੰਦਪੁਰ ਸਬ ਡਿਵੀਜ਼ਨ ਦੇ ਆ, ਸਾਡੀ ਅਨੰਦਪੁਰ ਸਬ ਡਿਵੀਜ਼ਨ ਦੇ ਆ। ਰਾਸ਼ਟਰ
ਆਓ ਗੱਲ- ਗੱਲਬਾਤ ਕਰਦੇ ਹਾਂ ਲਾਲਪੁਰਾ ਸਾਹਿਬ ਨਾਲ। ਲਾਲਪੁਰਾ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡੀ ਦੇਸ਼ ਵਿਆਪੀ ਜੋ ਮੈਂਬਰਸ਼ਿਪ ਮੁਹਿੰਮ ਕਿਸ ਤਰ੍ਹਾਂ ਚੱਲੀ, ਅੱਜ ਕਰੂਰ ਵਿੱਚ ਪਹੁੰਚੇ ਹੋ?
ਅਮ ਦੇਖੋ ਜੀ, ਸਾਡੇ ਅ, ਜਿਹੜਾ ਹੈਗਾ ਮੁਹਿੰਮ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਦੀ ਅ, ਸ਼ੁਰੂਆਤ ਕੀਤੀ ਹੈ ਸਾਡੇ ਪ੍ਰਧਾਨ ਮੰਤਰੀ ਜੀ ਨੇ, ਅ, ਲੋਕਾਂ ਦੇ ਵਿੱਚ ਅ, ਜਿਹੜਾ ਇੰਨਾ ਉਤਸ਼ਾਹ ਆ, ਕਿਉਂਕਿ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਇਹ ਮੈਂਬਰਸ਼ਿਪ ਜਿਹੜੀ ਹੈਗੀ ਹੈ, ਇਹ ਭਾਰਤੀ ਜਨਤਾ ਪਾਰਟੀ ਨੂੰ ਨਾ ਕੇਵਲ ਜੁਆਇਨ ਕਰਨ ਦੀ ਮੈਂਬਰਸ਼ਿਪ ਦਾ ਨੰਬਰ ਹੈ, ਬਟ ਇਹ ਦੇਸ਼ ਨੂੰ ਮਜ਼ਬੂਤ ਕਰਨ ਦਾ ਨੰਬਰ ਵੀ ਹੈ। ਔਰ ਪੰਜਾਬ 'ਚ ਤਾਂ ਮੈਂ ਖਾਸ ਕਰਕੇ ਆਪਣੇ ਪੰਜਾਬੀਆਂ ਨੂੰ ਬੇਨਤੀ ਕਰਾਂਗਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਦਾ ਜਿਹੜਾ ਸਾਨੂੰ ਉਪਯੋਗ ਕਰਨਾ ਚਾਹੀਦਾ ਹੈ। ਅੱਜ ਪੰਜਾਬ ਜਿਹੜਾ ਹੈਗਾ ਅ, ਉਹ ਭਾਰਤੀ ਜਨਤਾ ਪਾਰਟੀ ਨੂੰ ਅ, ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਆਲਟਰਨੇਟਿਵ ਦੇ ਰੂਪ ਦੇ ਵਿੱਚ ਦੇਖ ਰਿਹਾ ਹੈਗਾ ਹੈ। ਲੋਕ ਸਰਕਾਰ ਤੋਂ ਬਹੁਤ ਦੁਖੀ ਨੇ ਔਰ ਕੱਲਾ ਭਾਰਤੀ ਜਨਤਾ ਪਾਰਟੀ ਤੇ ਲੋਕਾਂ ਦੀ ਉਮੀਦ ਹੈ।
ਜੇ ਗੱਲ ਕਰੀਏ, ਵੱਖ-ਵੱਖ ਪਿੰਡਾਂ 'ਚ ਕੈਂਪ ਲਗਾਏ ਗਏ, ਪੂਰੇ ਆਪਣੇ ਤੁਹਾਡੇ ਜ਼ਿਲ੍ਹੇ ਦੀ ਗੱਲ ਕਰੀਏ, ਅ, ਕਿੰਨੀ ਕੁ ਮੈਂਬਰਸ਼ਿਪ ਹੋ ਚੁੱਕੀ ਹੁਣ ਤੱਕ?
ਨਹੀਂ, ਅਸੀਂ ਤਾਂ ਦੇਖੋ ਜੀ ਇੱਦਾਂ ਹੈ, ਕੱਲ੍ਹ ਸਾਡੀ ਸਟੇਟ ਨੇ ਮੈਂਬਰਸ਼ਿਪ ਸ਼ੁਰੂਆਤ ਕੀਤੀ ਹੈ ਔਰ ਅੱਜ ਅਸੀਂ ਆਪਣੇ ਡਿਸਟ੍ਰਿਕਟ ਦੀ ਵੀ ਅ, ਸ਼ੁਰੂ ਕਰਤੀ ਹੈਗੀ ਹੈ। ਸੋ ਮੈਨੂੰ ਉਮੀਦ ਹੈ ਵੀ ਰਿਕਾਰਡ ਬ੍ਰੇਕਿੰਗ ਜਿਹੜਾ ਹੈਗਾ ਮੈਂਬਰਸ਼ਿਪ ਹੋਏਗੀ। ਹਾਲ ਤਾਂ ਅੱਜ ਤੋਂ ਸ਼ੁਰੂਆਤ ਹੋਈ ਹੈ, ਤੁਹਾਡੇ ਸਾਹਮਣੇ ਅੱਜ ਦਾ ਵੀ ਇਕੱਠ ਤੁਸੀਂ ਦੇਖ ਲਿਆ, ਇਹ ਸਾਰੇ ਮੈਂਬਰ ਹੀ ਹੈ। ਤੋ ਇਸ ਤਰ੍ਹਾਂ ਦੇ ਰਿਕਾਰਡ ਬ੍ਰੇਕਿੰਗ ਇਕੱਠ ਜਿਹੜੇ ਹੈਗੇ ਆ, ਉਹ ਪਿੰਡ ਪਿੰਡ, ਚੱਪੇ ਚੱਪੇ 'ਚ ਹੋਣਗੇ ਔਰ ਭਾਰਤੀ ਜਨਤਾ ਪਾਰਟੀ ਔਰ ਰੋਪੜ ਵਿਧਾਨ ਸਭਾ ਦੇ ਵਿੱਚ ਮੈਂ ਉਮੀਦ ਕਰਦਾ ਵੀ ਪੰਜਾਬ ਤੋਂ ਸਭ ਤੋਂ ਵੱਧ ਮੈਂਬਰਸ਼ਿਪ ਕੱਢਾਂਗੇ।
ਆਉਣ ਵਾਲੇ ਸਮੇਂ ਵਿੱਚ ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਹੋਰ ਨਵੀਆਂ ਗਤੀਵਿਧੀਆਂ ਲੈ ਕੇ ਆਉਣੀਆਂ, ਜਿਸ ਤਰ੍ਹਾਂ ਤੁਹਾਡੀ ਸੰਸਥਾ ਵੱਲੋਂ ਲਗਾਤਾਰ ਕੈਂਪ ਲਗਾਏ ਜਾ ਰਹੇ ਆ, ਲੋਕਾਂ ਨੂੰ ਸਿਹਤ ਸਹੂਲਤਾਂ, ਆਉਣ ਵਾਲੇ ਸਮੇਂ ਵਿੱਚ ਅ, ਹੋਰ ਨਵੇਂ ਪ੍ਰੋਜੈਕਟ ਕੀ ਆ ਰਹੇ ਨੇ?
ਭਾਜੀ, ਮੈਂ ਤਾਂ ਦੇਖੋ ਇਸ ਇਲਾਕੇ ਦਾ ਬੇਟਾ ਹਾਂ ਔਰ ਮੈਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਾ ਕਿ ਜੇ ਮੈਂ ਆਪਣੇ ਬਜ਼ੁਰਗਾਂ ਦੀ ਸੇਵਾ ਕਰ ਸਕਾਂ, ਆਪਣੇ ਵੀਰਾਂ ਦੇ ਰੁਜ਼ਗਾਰ ਦੀ ਗੱਲ ਸਕਾਂ, ਇਸ ਇਲਾਕੇ ਦੇ ਵਿੱਚੋਂ ਜਿਹੜਾ ਕਰਪਸ਼ਨ, ਡਰ, ਭੈ, ਭੀਤ ਜਿਹੜਾ ਪਿਛਲੇ ਢਾਈ ਸਾਲ 'ਚ ਖੜਾ ਹੋਇਆ, ਉਹਦੇ ਲਈ ਲੜਾਈ ਲੜ ਸਕਾਂ। ਸੋ ਮੈਂ ਤਾਂ ਹਮੇਸ਼ਾ ਸਦੈਵ ਹੀ ਵੀਹ ਸਾਲ ਤੋਂ ਆਪਣੇ ਲੋਕਾਂ ਦੇ ਨਾਲ ਖੜਾ ਹੋਇਆ, ਆਪਣੇ ਨੌਜਵਾਨਾਂ ਦੀ ਜੋ ਵੀ ਉਮੀਦ ਹੈ ਉਸ ਤੋਂ ਬਾਅਦ ਕੀਤਾ। ਸੋ ਸੰਸਥਾ ਭਾਰਤੀ ਜਨਤਾ ਪਾਰਟੀ ਰੋਪੜ ਨੂੰ ਅਸਲ ਦੇ ਵਿੱਚ ਰੂਪਨਗਰ ਬਣਾਉਣ ਦੇ ਲਈ ਉੱਦਮ ਕਰਦੀ ਰਹੇਗੀ।
ਜੀ ਬਿਲਕੁਲ, ਇਹ ਸਨ ਅਜੇਵੀਰ ਸਿੰਘ ਲਾਲਪੁਰਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਆਪਣੀ ਗੱਲਬਾਤ ਦੱਸੀ ਹੈ ਕਿ ਉਹਨਾਂ ਵੱਲੋਂ ਲਗਾਤਾਰ ਜੋ ਪੂਰੇ ਅ, ਉਹਨਾਂ ਵੱਲੋਂ ਕਿਹਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਰਿਕਾਰਡ ਤੋੜ ਉਹਨਾਂ ਵੱਲੋਂ ਮੈਂਬਰਸ਼ਿਪ ਕੀਤੀ ਜਾਵੇਗੀ ਤੇ ਹੋਰ ਗਤੀਵਿਧੀਆਂ ਵੀ ਆਉਣ ਵਾਲੇ ਸਮੇਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤੇ ਉਹਨਾਂ ਵੱਲੋਂ ਆਰੰਭ ਕੀਤੀਆਂ ਜਾਣਗੀਆਂ। Mera Punjab News ਲਈ ਆਪਣੇ ਸਹਿਯੋਗੀ ਮੋਨੂ ਮੂਸਾਪੁਰੀ ਨਾਲ ਦਿਨੇਸ਼ ਅੱਲਾ, nurpurbedi, Rupnagar.